ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਦੀਪ ਜੀ, ਹੋਰ ਕੀ ਹਾਲ ਜੋ?
ਵਾਹ ਵਧੀਆ, ਮੇਰਾ ਮੇਰਾ ਤੁਹਾਡੇ, ਹੋਰ ਸੁਣਾਓ ਜੀ।
ਬਸ ਚੜ੍ਹਦੀ ਕਲਾ ਜੀ, ਮਹਾਰਾਜ ਦੀ ਮਿਹਰ, ਗੁਰੂ ਅੰਗਦ ਦੇਵ ਪਾਤਸ਼ਾਹ ਦੀਆਂ।
ਚਲੋ ਮੇਰਾ ਹੀ ਚਾਹੀਦਾ ਜੀ।
ਹਾਂਜੀ ਹਾਂਜੀ।
ਉਧਰ ਫਿਰ ਤਾਂ
ਉਦੋਂ ਜੀ ਮਿੰਟੋ ਮਿੰਟੀ ਕੰਮ ਹੋ ਗਿਆ ਘੰਟੇ ਜੀ।
ਅੱਛਾ,
ਹਾਂ, ਪੰਜੇ ਮੱਝਾਂ ਘੰਟੇ 'ਚ ਵਿਕ ਗਈਆਂ, ਦੋਹਰੇ ਦੋਹਰੇ ਥਾਂ ਵਿਕੀ ਗਈਆਂ।
ਰੇਟ ਜਾਇਜ਼ ਸੀ ਨਾ ਭਾਜੀ?
ਹਾਂ, ਰੇਟ ਮੱਝਾਂ ਵੀ ਚੰਗੀਆਂ ਸੰਦੀਪ ਸਾਹਿਬ।
ਮਈਆਂ ਵੀ ਚੰਗੀਆਂ, ਰੇਟ ਵੀ ਜਾਇਜ਼ ਸੀ।
ਹਾਂਜੀ ਹਾਂਜੀ ਬਾਈ ਜੀ।
ਐਂ ਹੀ ਰੱਖੋ ਨੱਪ ਕੇ ਹੁਣ ਗਿੱਲੀ ਕਰਾਂ ਦੇ
ਨਹੀਂ ਨੱਪੀ ਤੇ ਹੁਣੇ ਕੰਮ ਨੂੰ ਫਿਰ ਮੱਝਾਂ ਤੇ ਹੁਣ ਸੱਤ ਅੱਠ ਆਈਆਂ, ਫੇਰ ਵਿਕਵਾ ਗਈਆਂ ਦੋ ਤਿੰਨ ਵਿੱਚ।
ਆ ਫਿਰ ਐ ਨਾ ਪਿਛਲੀ ਵੀਡੀਓ ਚੱਕੀ ਜਾਂਦੇ ਨੇ ਫੱਟੇ।
ਹਾਂ, ਉਦੋਂ ਤੇ ਘੰਟੇ 'ਚ ਮਾਲ ਵਿਕ ਗਿਆ ਸਾਰਾ, ਵਿਕਰੀ ਹੋ ਗਿਆ।
ਚਲੋ ਚਲੋ ਐਂ ਹੀ ਆ ਬਾਈ ਜੀ, ਐਂ ਹੀ ਆ।
ਕੋਈ ਡੰਗਰ ਚੰਗਾ ਲਈਦਾ ਜੀ ਬਾਹਰੋਂ ਫਿਰ ਫਰ ਕੇ ਉਧਰੋਂ ਜਾ ਕੇ, ਇਹ ਨਹੀਂ ਵੀ ਹੁਣ ਐਵੇਂ ਇੱਥੋਂ ਲਈਏ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਤੁਹਾਡਾ ਮਾਲ ਵੀ ਸਾਫ ਸੁਥਰਾ ਬਾਹਰੋਂ ਆਉਂਦਾ ਮਾਲ ਨਾ ਜੀ, ਫਰਕ ਪੈਂਦਾ ਜੀ।
ਹਾਂ, ਸਾਫ ਬਾਹਲੀਆਂ ਝੋਟੀਆਂ ਚੰਗੀਆਂ ਸੀ ਸੰਦੀਪ ਸਿੰਘ।
ਚਲੋ ਅੱਜ ਫਿਰ ਕਿੰਨੇ ਆ ਜੀ?
ਹਾਂਜੀ, ਅੱਜ ਪੰਜ ਮੱਝਾਂ ਤੇ ਦੋ ਗਾਈਆਂ ਜੀ।
ਗਾਈਆਂ ਵੀ ਬੜੇ ਬੰਬ ਕੱਢ ਕੇ ਲੈ ਆਏ ਆ।
ਹਾਂ, ਗਾਈਆਂ ਵੀ ਤੀਹ ਕਿਲੋ ਇੱਕ ਗਾਂ ਥੱਲੇ ਬੌਲਾ ਹੀ ਆ ਜੀ ਹੁਣ, ਕੱਲ ਦੀ ਸੂਈ ਹੈ।
ਅੱਛਾ ਚਲੋ
ਤੀਹ ਕਿਲੋ ਚਾਲੀ ਪੰਤਾਲੀ ਕਿਲੋ ਦੁੱਧ ਹੋਊਗਾ।
ਬਸ ਠੀਕ ਆ। ਚਲੋ ਦੱਸੋ ਜੀ ਇਹਦੇ ਬਾਰੇ।
ਹਾਂਜੀ ਹਾਂਜੀ। ਆਹ ਝੋਟੀ ਆ ਜੀ ਪਹਿਲਾ ਸੂਆ।
ਅੱਛਾ ਪਹਿਲਾ ਸੂਆ ਹੀ ਹੈ ਜੀ।
ਹਾਂ, ਪਹਿਲਾ ਸੂਆ, ਛੇ ਦੰਦ ਮੂੰਹਾਂ ਚੋਂ।
ਹਾਂਜੀ, ਛੇ ਦੰਦ।
ਹਾਂ, ਚਾਰ ਪੰਜ ਦਿਨ ਦੀ ਸੂਈ ਹੋਈ ਹੈ।
ਹਾਂਜੀ, ਆ ਬੱਚਾ ਜੀ।
ਹਾਂ, ਉਹ ਬੈਠਾ ਹੈਗਾ ਜੀ।
ਅੱਛਾ ਬੈਠਾ ਠੀਕ।
ਹਾਂਜੀ ਹਾਂਜੀ।
ਦੁੱਧ ਕਿੰਨਾ ਸਹੀ?
ਹੁਣ ਇਹ ਮੈਂ ਆਪਾਂ ਝੂਠ ਮਾਰਨ ਨੂੰ ਜੋ ਮਰਜ਼ੀ ਮਾਰ ਲਈਏ, ਜਿਹੜਾ ਨੌ ਕਿਲੋ ਦੁੱਧ ਆ ਹੁਣ ਇਹਦੇ ਥੱਲੇ ਨੌ ਕਿਲੋ ਆਣ ਕੇ ਥੋੜੀ ਜਿਹੀ ਮਹੀਆਂ ਜੇ ਪਰਸੋਂ ਦੀਆਂ ਆਈਆਂ, ਅਜੇ ਖਾਦਾ ਖੂਦਾ ਨਹੀਂ ਪੂਰਾ ਮੱਝਾਂ ਨੇ, ਮਾੜਾ ਜਿਹਾ ਆਣ ਕੇ ਮੈਂ ਬੁਖਾਰ ਮੰਨ ਗਈ ਆਣ ਕੇ।
ਹਾਂਜੀ, ਨੌ ਕਿਲੋ। ਹਾਂਜੀ ਬਿਲਕੁਲ ਜੀ, ਬਿਲਕੁਲ ਠੀਕ ਆ।
ਹਾਂਜੀ, ਹੁਣ ਨੌ ਕਿਲੋ ਝੋਟੀ ਥੱਲੇ ਦੁੱਧ ਆ, ਪੂਰਾ ਕੱਦ ਕਾਠ ਦੀ ਚਵਾਈ ਦੀ ਇੱਕ ਨੰਬਰ
ਤੇ ਤੋਰੋ ਜੀ। ਲੋ ਜੀ, ਵੱਡੀ ਝੋਟੀ ਪੂਰੀ। ਬਸ ਠੀਕ ਆ। ਰਾਜਸਥਾਨ ਦੇ ਮਾਲ ਆਇਆ ਜੀ।
ਸਾਰਾ ਜੀ। ਉਧਰੋਂ ਮਾਲ ਮੈਂ ਉਧਰੋਂ ਲੈਣਾ, ਭਾਵੇਂ ਕਿਸੇ ਨੂੰ ਪੁੱਛ ਲਓ ਤੁਸੀਂ ਵੀ ਲਾਗੇ ਬੰਨੇ ਮੱਝਾਂ ਹੀ ਦੇ ਪੈਣੀਆਂ ਬਈ ਇੱਥੋਂ ਦੀਆਂ ਤੇ ਉਧਰ ਦੀਆਂ ਜੀ।
ਬਸ ਠੀਕ, ਬਿਲਕੁਲ ਜੀ। ਲੋ ਜੀ ਦੇਖੋ, ਵਾਕਿਆ ਸਹੀ ਗੱਲ ਦੇਖੋ। ਹਾਂ ਨਹੀਂ ਨਹੀਂ ਵੱਡੀ ਮੈਂ ਪਤਾ ਲੱਗ ਜਾਂਦਾ ਪਿਆ ਜੀ।
ਹਾਂਜੀ,
ਲੋ ਚੈੱਕ ਕਰੋ, ਆ ਵੇਖੋ ਜੀ, ਚਵਾਪ ਸਮਾਂ ਬਿਲਕੁਲ ਵਧੀਆ।
ਮੈਂ ਨਾ ਇੱਕ ਨੰਬਰ ਨੌ ਕਿਲੋ ਦੁੱਧ ਹੁਣ ਖਰਾ ਝੋਟੀ ਥੱਲੇ, ਆਖਣ ਨੂੰ ਆਪਾਂ ਦਸ ਗਿਆਰਾਂ ਕਹਿ ਦਈਏ।
ਬਸ ਠੀਕ ਹੈ ਜੀ, ਬਸ ਠੀਕ ਹੈ, ਠੀਕ ਹੈ। ਆ ਜਾਓ, ਆ ਜਾਓ ਬਾਈ ਜੀ, ਆ ਜਾਓ। ਬਸ ਠੀਕ ਹੈ। ਨਸਲਾਂ ਪਤਾ ਲੱਗ ਜਾਂਦੇ ਬਾਈ ਜੀ ਉਧਰ ਅਕਸਰ ਟਾਈਮ ਤਾਂ ਫਿਰ ਲੱਗਦਾ ਹੀ ਹੈ ਜੀ ਫਿਰ ਉੱਧਰੋਂ ਹਨਾ।
ਹਾਂਜੀ ਹਾਂਜੀ। ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਦੇਊਗੀ, ਥੋੜਾ ਆਣ ਕੇ ਬੁਖਾਰ ਮੰਨ ਗਈ ਹੈ, ਹੁਣ ਠੀਕ ਆ, ਬਿਲਕੁਲ ਓਕੇ ਹੈ।
ਠੀਕ ਆ, ਬਸ ਠੀਕ ਹੈ ਬਾਈ ਜੀ, ਠੀਕ ਹੈ। ਬਸ ਆ ਜਾਓ, ਲਿਆਓ ਲਿਆਓ। ਉਹ ਬੱਚਾ ਨਾ, ਬਸ ਠੀਕ, ਆ ਜਾਓ, ਆ ਜਾਓ।
ਕਾਹਦੀ ਬਿਲਕੁਲ ਸੂਈ ਹੈ ਜੀ ਪੰਜ ਦਿਨ ਦੀ।
ਚਲੋ ਹਾਂਜੀ ਬਾਈ ਜੀ, ਫਿਰ
ਵੇਖ ਲਓ ਸੰਦੀਪ ਸਿੰਘ, ਜਿੰਨੇ ਦੀ ਹੈਗੀ ਆਪਾਂ ਤੇ ਜਾਇਜ਼ ਹੀ ਹੁਣ ਮੁੱਲ ਕਰਨ ਨੂੰ ਤੇ ਭਾਵੇਂ ਆਪਾਂ ਭਾਵੇਂ ਪੈਂਤੀ ਕਰੀਏ ਚਾਲੀ ਕਰੀਏ, ਇੱਕ ਵੀਹ ਦੀ ਮੱਝ ਦਵਾਂਗੇ ਤੇ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਜੈ ਜੀ ਰੱਖੋ ਬਸ ਹੁਣ ਇੱਕ ਅਠਾਰਾਂ ਦੀ।
ਇੱਕ ਅਠਾਰਾਂ ਦੀ, ਹਾਂ ਛੋਟ ਹੀ ਹੋਣੀ ਜੋ, ਉਹ ਤੋਂ ਛੋਟ ਹੀ ਹੋਣੀ ਹੈ ਜੀ।
ਹੁਣ ਛੋੜ ਹੀ ਕਰੋਗੇ, ਚਾਰ ਸੌ ਕਰੋ, ਪੰਜ ਸੌ ਕਰ ਲਓ। ਚਲੋ ਠੀਕ ਆ। ਤੇ ਆਹ ਜੀ
ਹਾਂਜੀ ਹਾਂਜੀ। ਆਹ ਦੂਜਾ ਸੂਆ ਝੋਟੀ ਸੂਈ ਜੋ, ਇਹ ਵੀ ਪੰਜ ਚਾਰ ਦਿਨ ਦੀ ਸੂਈ ਜੋ, ਇਹਦੇ ਥੱਲੇ ਹੁਣ ਗਿਆਰਾਂ ਕਿਲੋ ਦੁੱਧ ਜੋ, ਗਿਆਰਾਂ ਕਿਲੋ ਐਵੇਂ ਪਿਆ ਦੂਜਾ ਸੂਆ।
ਇਹ ਵੀ ਸੂਈ ਆ ਨਾ। ਠੀਕ ਆ, ਗਿਆਰਾਂ ਕਿਲੋ। ਬਸ ਠੀਕ ਆ।
ਹਾਂਜੀ, ਇਹਦੇ ਮਗਰ ਵੀ ਕੱਟੀ, ਉਹਦੇ ਮਗਰ ਵੀ ਕੱਟੀ, ਦੋਨਾਂ ਮਗਰ ਕੱਟੀਆਂ।
ਬੱਚਾ ਮਗਰ ਨੇ ਦੋਨੋਂ ਖੋਲੋ ਜੀ ਇਹ ਵੀ।
ਹਾਂ, ਦੋਨੇ ਮਗਰ ਕੱਟੀਆਂ।
ਲਓ ਜੀ, ਦੋਨੋਂ ਮਗਰ ਕੱਟੀਆਂ ਤੇ ਵੇਖੋ ਮੈਂ ਵੀ ਬਹੁਤ ਚੰਗੀ ਆ। ਤੇ ਗਿਆਰਾਂ ਕਿਲੋ,
ਬਹੁਤ ਜ਼ਿਆਦੀ ਅਜੇ ਝੋਟੀਆਂ ਕੱਲ ਆਈਆਂ ਵਾਂ ਜੇ ਆਣ ਕੇ ਤੇ ਥੋੜੀ ਤਹਿ ਥੂਹੀ ਲਾਈ ਹੈ।
ਗਿਆਰਾਂ ਕਿਲੋ ਦੁੱਧ ਆ
ਹੁਣ ਤਿਆਰ ਚੌਦਾਂ ਪੰਦਰਾਂ ਦਿਨ ਝੋਟੀ ਦੁੱਧ ਦਊਗੀ, ਦੂਜਾ ਸੂਆ ਜੋ।
ਦੇਖੋ ਜੀ। ਦੂਜਾ ਸੂਆ ਝੋਟੀ, ਸੋਹਣੀ ਝੋਟੀ, ਜੈਡ ਕਾਲੀ ਸ਼ਾਨ। ਆ ਜਾਓ, ਆ ਜਾਓ ਬਾਈ, ਆ ਜਾਓ, ਲਿਆ। ਬਸ ਠੀਕ ਆ।
ਬਹੁਤ ਵੱਡੀ ਕੱਦ ਕਾਠ ਦੀ ਝੋਟੀ।
ਬਸ ਠੀਕ ਆ।
ਬਹੁਤ ਹਾਂਜੀ, ਕੱਟੀ ਮਗਰੇ ਦੀ ਤਾਜ਼ੀ ਬਿਲਕੁਲ ਸੂਈ ਹੈ ਜੀ।
ਆਹ ਬੱਚਾ ਨਾ ਜੀ ਇਹਦਾ। ਚਲੋ ਆ ਜਾਓ ਵੀਰ ਜੀ, ਆ ਜਾਓ।
ਚੋਣ ਜਾਣ ਇੱਕ ਨੰਬਰ।
ਬਸ ਠੀਕ ਆ। ਹਾਂਜੀ ਬਾਈ ਜੀ, ਫਿਰ
ਵੇਖ ਲਓ ਸੰਦੀਪ ਸਾਹਿਬ, ਮੁੱਲ ਤੇ ਕਰਨ ਨੂੰ ਆਪਾਂ ਭਾਵੇਂ ਇਹਦਾ ਚਾਲੀ ਕਰ ਲਈਏ ਪੈਂਤੀ, ਇੱਕ ਪੱਚੀ ਦੀ ਦੇਣੀ ਆ, ਇੱਕ ਤੇਈ ਦੀ ਦੇਵਾਂਗੇ।
ਇੱਕ ਪੱਚੀ। ਬਸ ਠੀਕ ਆ, ਦੋ ਬਸ ਛੋੜ ਹੀ ਹੋਣੀ ਆ।
ਇੱਕ ਤੇਈ ਦੀ ਜਿਹੜੀ ਦੇਣੀ ਛੋੜ ਹੀ ਹੋਣੀ ਜੀ ਉੱਥੋਂ, ਛੋੜ ਹੀ ਹੋਣੀ ਜੀ ਉੱਥੋਂ।
ਚਲੋ ਆ ਜਾਓ, ਇੱਧਰ ਆ ਜਾਓ। ਤੇ ਆਹ ਜੀ।
ਆਹ ਝੋਟੀ ਸੂਈ ਛੇਆਂ ਦਿਨਾਂ ਦੀ ਆ ਜੀ, ਤੇ ਬੱਚਾ ਇਹਦਾ ਮਰ ਗਿਆ ਜੋ ਇੱਥੇ ਆਣ ਕੇ ਮੇਰੇ ਕੋਲ ਆਣ ਕੇ ਮਰਿਆ।
ਹਾਂਜੀ। ਅੱਛਾ, ਬੱਚਾ ਮਰ ਗਿਆ। ਠੀਕ ਆ।
ਸੀਲ ਠੰਡੀ ਇੰਦੀ ਇਦਾਂ ਹੀ ਧਾਰ ਮਾਰ ਉਹਦੇ ਮੂਸੀ ਵੀ ਲੁਹਾਈ ਹੈ ਜੀ। ਚੋਣ ਚਾਣ ਇੱਕ ਨੰਬਰ।
ਅੱਛਾ ਜੀ, ਬਸ ਠੀਕ ਆ। ਹੂੰ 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 ਨਹੀਂ ਚੰਗੀ ਆ।
ਅਜੇ ਮੈਲਾ ਮਾਰੂਗੀ ਕੱਟੀ ਹੈ ਬਹੁਤ ਜ਼ਿਆਦੀ, ਮਤਲਬ ਨਿਕਲਿਆ ਹੁਣ ਕੱਟੀ ਥੱਲੇ ਦੁੱਧ ਗਿਆਰਾਂ ਕਿਲੋ ਹੈ, ਗਿਆਰਾਂ ਕਿਲੋ ਦੁੱਧ ਤਿਆਰ।
ਗਿਆਰਾਂ ਕਿਲੋ ਹੈ ਜੀ।
ਸੀਲ ਏਡੀ ਇਦਾਂ ਹੀ ਬਹਿ ਕੇ ਚੋਲਣੀ। ਇੱਕ ਪਰਸੋਂ ਦਾ ਬੱਚਾ ਮਰਿਆ ਆਣ ਕੇ, ਡੰਗ ਵੀ ਨਹੀਂ ਭੰਨਿਆ ਝੋਟੀ।
ਹਾਂਜੀ, ਚਲੋ ਖੋਲੋ ਭਾਈ ਜੀ। ਲਓ ਜੀ, ਇਹ ਵੀ ਦੇਖੋ ਕਰਾ ਦੀ ਮਈਆਂ ਸਾਰੀਆਂ ਚੰਗੀਆਂ ਲੈ ਕੇ, ਬਾਕੀ ਐ ਲਿਸ਼ਕ ਮਾਰਦੀ ਝੋਟੀ ਦੇ, ਸੋਹਣੀ ਝੋਟੀ ਆ, ਵੱਡੀ ਝੋਟੀ।
ਸਾਰੀਆਂ ਜੀ ਉਧਰ ਦੀਆਂ ਝੋਟੀਆਂ, ਕੋਈ ਇਹ ਨਹੀਂ ਕੋਈ ਉਧਰ ਦੇਸੀ ਮਾਲ ਆ,
ਠੀਕ ਆ, ਲੈ ਚਲੋ ਉੱਥੇ ਲੈ ਚਲੋ।
ਪੂਰੀਆਂ ਰਾਜਸਥਾਨ ਦੀਆਂ ਕੱਟੀਆਂ ਐ ਸਾਫ ਥੱਲੇ ਥੱਲੇ ਵਾਲੀਆਂ।
ਹੂੰ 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 ਆ ਦੇਖੋ, ਦੇਖੋ, ਆ ਜਾਓ ਜੀ, ਆ ਜਾਓ। ਬਸ ਠੀਕ ਆ, ਚੱਲਣ ਦਿਓ।
ਗਿਆਰਾਂ ਕਿਲੋ ਦੁੱਧ, ਚੌਦਾਂ ਸੇਰ ਕੱਟੀ ਦੁੱਧ ਦਊਗੀ, ਅਜੇ ਮੈਲਾ ਮਾਰਨਾ।
ਗਿਆਰਾਂ ਕਿਲੋ ਹੈ ਜੀ। ਠੀਕ ਹੈ ਜੀ,
ਕਿਸੇ ਦੇ ਘਰ ਤੱਕ ਗਰੰਟੀ ਹੋਊ ਜੇ ਡੰਗ ਭੰਨ ਜੇ ਤੇ।
ਚਲੋ ਠੀਕ ਆ,
ਹਾਂ, ਏਦਾਂ ਧਾਰ ਥੱਲੇ ਬਹਿ ਕੇ ਹੁਣੇ ਧਾਰ ਦੇ ਏਦਾਂ ਹੀ ਪਛਮਾਊਗੀ।
ਠੀਕ ਹੈ ਭਾਜੀ। ਬੋਲੋ ਜੀ।
ਦੇਖੋ ਮੁੱਲ ਉਦਾਂ ਤੇ ਕੱਟੀ ਇੱਕ ਪੱਚੀ ਦੀ ਵੀ ਲਈ ਵੀ ਆਪਾਂ ਮਹਿੰਗੀ ਹੈ, ਇੱਕ ਦਸ ਦੀ ਦੇਵਾਂਗੇ।
ਹਾਂਜੀ ਹਾਂਜੀ,
ਕੋਈ ਹਜ਼ਾਰ ਖੰਡ ਛੋੜ ਕਰੂੰਗਾ ਵਿੱਚੋਂ, ਇੱਕ ਦਸ ਵੱਧ ਨਹੀਂ ਜੀ, ਇਹੋ ਹਜ਼ਾਰ ਰੁਪਈਆ ਛੱਡ ਦੂੰਗਾ ਦਸ ਚੋਂ।
ਇੱਕ ਲੱਖ ਇਦੋਂ ਵੱਧ ਨਹੀਂ। ਠੀਕ ਹੈ ਭਾਜੀ, ਠੀਕ।
ਕੱਟੀ ਵਾਲੀ ਜ਼ਿਆਦੀ ਚੰਗੀ ਹੈ। ਹੁਣ ਬੱਚੇ ਦਾ ਵੱਟਾ ਜਿਹੜਾ ਪੰਦਰਾਂ ਵੀਹ ਹਜ਼ਾਰ ਦਾ ਮੈਨੂੰ ਲੱਗਣ ਡਿਆ ਦਾ।
ਚਲੋ ਚਲੋ ਠੀਕ ਹੈ ਭਾਜੀ, ਕੋਈ ਨਹੀਂ, ਆ ਜਾਓ।
ਹਾਂਜੀ ਹਾਂਜੀ। ਆਹ ਗੱਭਣ ਮੈਂ ਜੋ ਤੀਜਾ ਸੂਆ ਜੋ
ਵਾਹ, ਚੰਗੀ ਮੈਂ ਭਾਜੀ ਹੈ।
ਬਹੁਤ ਜ਼ਿਆਦੀ ਵੱਡੀ ਜੀ, ਸੋਲਾਂ ਕਿਲੋ ਦੁੱਧ ਦੀ ਗਰੰਟੀ।
ਸੋਲਾਂ ਕਿਲੋ ਹੈ ਜੀ।
ਹਾਂਜੀ, ਸੋਲਾਂ ਕਿਲੋ ਦੀ ਗਰੰਟੀ।
ਠੀਕ ਆ। ਸਰੋਂ ਤੋਂ ਚੱਲਦਾ ਜੀ।
ਨਾ ਜੀ, ਬਿਲਕੁਲ ਸੁੱਕਾ, ਉਹਨੂੰ ਸਰਾਖ ਹੀ ਹੈ ਨਹੀਂਗਾ। ਜੇ ਉਹ ਵਗੇ ਤੇ ਮੇਰੀ ਗਰੰਟੀ, ਮੇਰੇ ਘਰ ਮੱਝ ਬੰਦ।
ਚਲੋ ਆ ਜਾਓ। ਠੀਕ ਹੈ ਭਾਜੀ, ਤੋਰੋ। ਲਓ ਜੀ, ਵੇਖੋ ਭਾਰੀ ਮੈਂ ਪੂਰੀ ਤੇ ਦੇਖੋ ਗਾਂ ਤੇ ਕਰ ਲੇਵਾ।
ਪੂਰੀ ਕੱਦ ਵਜਣ ਵਾਲੀ, ਤੀਜਾ ਸੂਆ,
ਆ ਦੇਖੋ, ਬਸ ਠੀਕ ਹੈ, ਤੋਰੋ। ਆ ਦੇਖੋ ਗਾਂ ਤੇ ਕਰ ਲੇਵਾ। ਆ ਦੇਖੋ ਵੱਡੀ ਪੂਰੀ ਮੈਂ
ਪੂਰੀ ਵੱਡੀ ਜੀ, ਪੂਰਾ ਕੱਦ ਫੁੱਲ।
ਚੰਗਾ ਬਣਾਊ, ਦੁੱਧ ਭਰੂਗਾ ਭਾਜੀ।
ਮੈਂ ਨਾ ਪੂਰਾ ਜੇ ਇੱਕ ਅੱਧਾ ਦਿਨ ਦੋ ਦਿਨ ਲੈ ਜਾਣੇ ਆ, ਦਿਨ ਉਹਦਾ ਪੂਰੇ ਹੋਏ ਆ।
ਹੂੰ ਆ ਜਾਓ ਭਾਜੀ, ਆ ਜਾਓ, ਆ ਜਾਓ।
ਪੂਰੀ ਖੁੱਲੇ ਲੇਵੇ ਦੀ।
ਬਿਲਕੁਲ ਜੀ।
ਬਸ ਠੀਕ ਹੈ ਜੀ।
ਦੁੱਧ ਸੋਲਾਂ ਕਿਲੋ ਦੀ ਗਰੰਟੀ ਹੋਊਗੀ ਇਹਦੀ ਪੱਕੀ।
ਚਲੋ ਠੀਕ ਹੈ।
ਜਿਹੜੀ ਜਾਤ ਵਾਲੀ ਮੈਂ ਰਾਜਸਥਾਨ ਦੀ।
ਹਾਂਜੀ। ਠੀਕ ਆ, ਬੋਲੋ ਜੀ।
ਮੁੱਲ ਤੇ ਵੇਖੋ ਇਹਦਾ ਕਰਦੇ ਆ ਜੀ ਚਾਲੀ ਪੈਂਤੀ, ਜਿਹੜੀ ਹਾਂ ਨਾਲ ਵਾਲੀ ਗੱਲ ਹੈ ਇੱਕ ਸਤਾਈ ਦੀ ਜਿਹੜੀ ਦੇਣੀ ਹੈ, ਸਤਾਈ ਹਜ਼ਾਰ ਦੀ ਦੇਣੀ ਹੈ।
ਇੱਕ ਲੱਖ ਸਤਾਈ ਹਜ਼ਾਰ ਦੀ। ਚਲੋ ਠੀਕ ਆ, ਛੋੜ ਹੀ ਕਰੋਗੇ।
ਕੋਈ ਛੋੜ ਛੱਪਾ ਹੋਊਗਾ ਉਹਦੇ ਵਿੱਚ, ਛੋੜ ਹੋਊਗੀ ਉਸ ਦੀ।
ਬਸ ਠੀਕ ਹੈ ਜੀ, ਠੀਕ।
ਆਹ ਨੀਲੀ ਨਸਲ ਜੋ ਇਹ ਸੂਈ ਆ ਪਰਸੋਂ ਦੀ ਜੀ, ਬਿਲਕੁਲ ਤਾਜ਼ੀ ਹੈ, ਕੁੱਕੜੇ ਨਹੀਂ ਪਿੱਛੇ ਲੱਗ ਗਏ।
ਇਹ ਵੀ ਗੱਭਣ? ਅੱਛਾ, ਠੀਕ ਆ।
ਹਾਂਜੀ, ਇਹਦੇ ਥੱਲੇ ਹੁਣ ਅੱਠ ਨੌ ਕਿਲੋ ਬੌਲੀ ਹੈ, ਦੁੱਧ ਦਊਗੀ ਤੇਰਾਂ ਚੌਦਾਂ ਕਿਲੋ, ਪਿਓਰ ਨੀਲੀ ਦੀ ਜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ।
ਅੱਛਾ ਜੀ। ਲਓ ਜੀ, ਪਿਓ ਸਾਰੇ ਨਿਸ਼ਾਨੇ ਆ ਗਿਆ।
ਤੇ ਪਰਸੋਂ ਦੀ ਸੂਈ ਜੋ ਇਹ ਆਪਣੀ ਇੱਥੋਂ ਲਈ ਜੋ, ਇਹ ਲੋਕਲ ਲਈ ਜੋ।
ਖੋਲੋ ਖੋਲੋ ਵੀਰ ਜੀ, ਅੱਜ ਲੋਕਲ ਲਈ ਆ। ਵਾਹ, ਤੋਰੋ ਬਾਈ ਜੀ।
ਹਾਂਜੀ, ਪਿਓਰ ਨੀਲੀ ਰਾਵੀ।
ਲਓ ਜੀ, ਪਿਓਰ ਨੀਲੀ ਆ, ਸਾਰੇ ਨਿਸ਼ਾਨੇ ਨਾਲੇ।
ਮੈਂ ਨਾ ਚਾਰੇ ਚੱਡੇ ਦੇ ਡੱਬ ਪੂਸ ਮੂੰਹ ਸਾਰਾ, ਅੱਖਾਂ ਵੇਖ ਦੀਆਂ ਕਿੱਦਾਂ ਮੈਂ
ਹੂੰ ਇੱਕ ਇੱਕ ਮਿੰਟ ਰੁਕੋ ਵੀਰ ਜੀ, ਇੱਧਰ ਲਾ ਵੇਖੋ ਜੀ, ਕਰਾਂ ਪਿਓਰ ਨਹੀਂ। ਚਲੋ ਲੈ ਲੈ ਚਲੋ।
ਪਿਓਰ ਪਿਓਰ ਨੀਲੀ।
ਕੱਟਾ ਮਗਰ ਆ ਗਿਆ ਨਾ ਜੀ,
ਕੱਟਾ ਮਗਰੇ ਦੇ, ਪਰਸੋਂ ਦੀ ਸੂਈ ਹੈ, ਜੇ ਪੁੜੇ ਵੀ ਨਹੀਂ ਚੱਕੇ ਨੇ।
ਕੱਟਾ ਮਗਰ ਆ ਗਿਆ। ਤੇ ਵੇਖੋ ਕਰਾਂ ਦੀ ਚੰਗਾ ਬਣਾਓ ਦੁੱਧ ਜੀ ਵੀ, ਚੱਲਣ ਦੋ ਕਰਾਂ ਦੀ। ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਹੈ, ਲੈ ਚਲੋ। ਠੀਕ ਆ।
ਚੱਲ ਫੋਨ ਨਾ ਚੁੱਕ ਲਈ ਹੁਣ।
ਹੁਣ ਬੰਦ ਕਰ। ਹਾਂਜੀ ਬਾਈ ਜੀ।
ਵੇਖੋ ਸੰਦੀਪ ਜੀ, ਮੁੱਲ ਕਰਨ ਨੂੰ ਤੇ ਭਾਵੇਂ ਦਾ ਲੱਖ ਕਰ ਲਈਏ, ਨੱਬੇ ਕਰ ਲਈਏ, ਨੱਬੇ ਤੋਂ ਤਿੰਨ ਛੱਡ ਦਾਂਗੇ, ਸਤਾਸੀ ਹਜ਼ਾਰ ਰੁਪਏ ਦੀ ਮੈਂ ਦਿਆਂਗਾ, ਸਤਾਸੀ ਹਜ਼ਾਰ ਦੀ, ਬਿਲਕੁਲ ਲੈਣੇ ਦੇਣੇ ਵਾਲੇ ਮੁੱਲ।
ਹਾਂਜੀ ਹਾਂਜੀ, ਸਤਾਸੀ ਹਜ਼ਾਰ ਜੀ। ਚਲੋ ਠੀਕ ਆ, ਬਸ ਲੈਣ ਦੇਣ ਵਾਲੇ ਕੰਮ।
ਆਹ ਦੋ ਵਹਿੜਾਂ ਜੋ ਜੀ।
ਦੋ ਵਹਿੜਾਂ ਆ ਗਈਆਂ ਜੀ।
ਹਾਂਜੀ, ਆਹ ਵਹਿੜ ਦਾ ਬੱਚਾ ਜੋ ਪਰਸੋਂ ਦੀ ਸੂਈ ਜੋ, ਨਾੜੂ ਦੇਖ ਲਓ ਨਾਲ, ਆਹ ਵੇਖੋ ਨਾੜੂ।
ਆ ਬੈਠ ਥੱਲੇ ਦੁੱਧ। ਠੀਕ ਆ। ਹਾਂਜੀ ਹਾਂਜੀ,
ਇਹਦੇ ਥੱਲੇ ਹੁਣ ਉੱਨੀ ਕਿਲੋ ਦੁੱਧ ਤਿਆਰ ਜੋ, ਉੱਨੀ ਕਿਲੋ ਬਾਈ ਚੌਵੀ ਕਿਲੋ ਇਹ ਦੁੱਧ ਕੱਢੂਗੀ ਵਹਿੜੀ।
ਉੱਨੀ ਕਿਲੋ। ਖੋਲੋ ਬਾਈ ਜੀ ਇਹ ਵੀ।
ਹਾਂ,
ਲੋ ਜੀ, ਇਹ ਕਿ ਟੌਪ ਦੀਆਂ ਵਹਿੜਾਂ ਬੋਲੀਆਂ ਤੇ ਰਿਕਾਰਡ ਨੇ ਵੇਖੋ ਜੀ।
ਟੌਪ ਦੀਆਂ ਪੂਰਾ ਸਿਰਾ ਹੀ ਐਤਕੀ ਜੀ। ਐਤਕੀ ਗਾਈਆਂ ਪਾ ਦੇਣੇ ਨਾਲ ਚੰਗੀਆਂ ਸਿਰੇ ਦੀਆਂ।
ਨਹੀਂ ਬਾਈ, ਲੈ ਕੇ ਆਇਆ ਕਰੋ,
ਓਏ ਅੱਗੇ ਮੱਝਾਂ ਦੇ ਵਿੱਚ ਸੂਤਰ ਨਹੀਂ ਆਉਂਦੀਆਂ, ਡਰਦਾ ਨਹੀਂ, ਗਾਂ ਤੇ ਬਹੁਤ ਲੈਣਾ।
ਦੋ ਕੁ ਪੀਸ ਚੱਲ ਰਹਿੰਦੇ ਨਾਲ ਲਿਆਇਆ ਕਰੋ, ਸੋਹਣੇ ਲੱਗਦੇ ਬਿਲਕੁਲ।
ਹਾਂਜੀ, ਬੜੀ ਚੋਣ ਜਾਣ ਚੰਗੀ, ਪਰਸੋਂ ਦੀ ਸੂਈ ਇਹ ਵੀ, ਤਿੰਨ ਦਿਨ ਦੀ,
ਲਓ ਵੇਖੋ ਲੇਵਾ ਕੱਟ ਵਾਲਾ ਨਾਲੇ ਵੱਛਾ ਮਗਰ ਆ ਗਿਆ ਨਾ ਜੀ, ਵੱਛਾ।
ਬੱਚਾ ਮਗਰ ਜੀ ਇਹਦੇ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਕਮਾਲ ਬਾਈ। ਬਸ ਠੀਕ ਆ, ਲੈ ਚਲੋ।
ਉਹਦੇ ਨਾਲ ਮੱਝ ਲੱਗ ਨਾ ਬੰਨ ਕੇ, ਮੱਝ ਲੱਗ ਕੇ।
ਹੂੰ ਨਹੀਂ ਨਹੀਂ, ਉਹ ਨਹੀਂ ਲੈ।
ਠੀਕ ਹੈ ਜੀ। ਹਾਂਜੀ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਇਹਦਾ ਭਾਵੇਂ ਅੱਸੀ ਕਰੀਏ, ਪਝੱਤਰ ਤੇ ਪੈਂਹਠ ਹਜ਼ਾਰ ਦੀ ਜਿਹੜੀ ਆ ਨਾ, ਪੈਂਹਠ ਹਜ਼ਾਰ ਦੀ ਬਸ, ਜਿਹੜੀ ਤੋੜ ਛੱਪਾ ਹੀ ਹੋਊਗਾ ਉਹਦੀ।
ਹੂੰ ਪੈਂਹਠ ਹਜ਼ਾਰ ਦੀ। ਬਸ ਠੀਕ ਹੈ, ਬਸ ਦੇਣੀ ਫੜਾ ਹੀ ਦੇਣੀ ਆਪਾਂ।
ਕਿਤੇ ਚਵਾ ਲੱਗਾ ਕੁੜੀ ਬਹਿਣ ਨੂੰ।
ਠੀਕ ਆ।
ਆਹ ਗਾਂ ਕੱਲ ਰਾਤ ਦੀ ਸੂਈ ਜੋ ਸਾਰੀ ਖਾਲੀ ਕੀਤੀ ਆ, ਤੀਹ ਕਿਲੋ ਅੱਜ ਬੋਲਾ ਜੋੜ ਤਿਆਰ ਆ।
ਅੱਛਾ, ਠੀਕ ਆ। ਕੱਲ ਕੱਲ ਸੂਈ ਹੈ ਜੀ ਇਹ?
ਕੱਲ ਰਾਤ ਦੀ ਸੂਈ ਆ, ਬੱਚਾ ਜੋ ਜੀ ਬੱਚਾ ਨਹੀਂ ਉੱਠਣ ਡਿਆ।
ਆ ਲਓ ਵੱਛੀ, ਵੱਛੀ ਆ ਗਈ।
ਨਹੀਂ, ਬੱਚਾ ਏ, ਬੱਚਾ ਏ, ਉੱਠਣ ਵੀ ਨਹੀਂ ਡਿਆ ਜੇ ਤੇ ਬੱਚਾ ਪੂਰਾ।
ਅੱਛਾ, ਬੱਚਾ ਆ ਗਿਆ। ਹੂੰ ਹੂੰ ਚਲੋ ਕੋਈ ਨਹੀਂ, ਉੱਠ ਜੂਗਾ।
ਕੱਲ ਰਾਤ ਦੀ ਸੂਈ ਏ। ਇਹਦੇ ਥੱਲੇ ਤੀਹ ਕਿਲੋ ਹੁਣ ਹੌਲੀ ਜੋ, ਤੀਹ ਕਿਲੋ ਬੋਲੀ।
ਵਾਹ, ਐਸ ਤੋਂ ਤੀਹ ਕਿਲੋ ਬੋਲਾ।
ਇਹ ਗਾਂ ਕੱਢੂਗੀ ਚਾਲੀ ਪੰਤਾਲੀ ਕਿਲੋ ਦੁੱਧ, ਫਾਰਮ ਦੀ ਗਾਂ ਹੈ।
ਵਾਹ ਵਾਹ, ਠੀਕ ਆ। ਇਹ ਵੀ ਖੋਲੀ ਬਾਈ ਜੀ ਫਿਰ।
ਹਾਂਜੀ,
ਲੋ ਜੀ, ਤੀਹ ਕਿਲੋ ਬੋਲਾ।
ਤੀਹ ਕਿਲੋ ਬੋਲਾ ਅੱਜ ਕੱਲ ਦੀ ਸੂਈ ਥੱਲੇ।
ਠੀਕ ਆ।
ਕੋਈ ਦੋ ਡੰਗ ਚੋ ਕੇ ਖੜੇ ਤਸੱਲੀ ਕਰਕੇ, ਜੇ ਦੋ ਤਿੰਨ ਬਾਲਟੀਆਂ ਨਾ ਕੱਢੂ ਤਾਂ ਆਖੂ।
ਤੇ ਚੁਆਈਆਂ ਕਿੰਨੀ ਕਰ ਲਈ ਆਪਾਂ?
ਅਸੀਂ ਚੁਆਈ ਇਹਦੀ ਤੀਜੀ ਕਰਤੀ ਆ ਜੀ।
ਤੀਜੀ।
ਹਾਂ, ਇੱਕ ਵਾਰੀ ਸਵੇਰੇ ਵੀ ਚੁਆਈ ਕੀਤੀ ਜੋ ਇਹਦੀ, ਕਿਤੇ ਚੋਣ ਲੱਗਾ ਗਾਂ ਨੂੰ ਬੜਾ ਜ਼ਿਆਦਾ ਚੰਗਾ।
ਠੀਕ ਠੀਕ ਆ। ਬਸ ਠੀਕ ਆ ਜੀ। ਵੱਡੀ ਵੇੜ ਆ ਪੂਰੀ ਹਨਾ ਜੀ ਫਾਰਮ ਤੋਂ।
ਵੱਡੀ ਵੱਡੀ ਜੀ, ਫਾਰਮ ਚੋਂ ਲਈ ਆ ਜੀ, ਫਾਰਮ ਚੋਂ।
ਆ ਜਾਓ, ਲਿਆਓ ਜੀ, ਲਿਆਓ।
ਉਹਦੇ ਚਵਾ ਲੱਗਾ ਬੜਾ।
ਲੰਮੇ ਲੰਮੇ।
ਮੈਂ ਬੈਠ ਪੂਰੀ ਸਿਰਾ ਹੈ ਜੀ।
ਅਜੇ ਕੱਲ ਦੀ ਸੂਈ ਆ, ਕਿਤੇ ਗੱਭਣ ਦੀ ਇਹਦੀ ਵੀਡੀਓ ਦੇ ਦਿਓ ਪਰਸੋਂ ਦੀ।
ਇਹ ਖੜਾ ਹੋ ਇੱਕ ਮਿੰਟ, ਖੜਾ ਹੈ ਜੀ ਇੱਕ ਮਿੰਟ, ਥੋੜਾ ਥੋੜਾ ਬਸ, ਇੱਕ ਮਿੰਟ ਖੜਾ ਹੈ ਜੀ, ਬਸ ਠੀਕ ਹੈ। ਮੂੰਹ ਘੁਮਾਓ ਇੱਧਰ ਨੂੰ, ਬਸ ਠੀਕ ਆ, ਲੈ ਜਾਓ।
ਤੇ ਦੂਜਾ ਹੀ ਸੂਆ ਜੋ ਇਹਦਾ, ਦੂਜਾ ਜੋ ਸੂਸਾ ਜਾਣ ਕੇ ਬੱਚਾ ਬੜਾ ਮੋਟਾ ਦਿੱਤਾ ਨੇ ਕੁੜੀ ਨੂੰ।
ਦੂਜਾ ਹੀ ਸੂਆ, ਠੀਕ ਆ। ਹੂੰ ਹੂੰ ਹਾਂਜੀ ਬਾਈ ਜੀ, ਲਾਸਟ ਪੀਸ ਹੀ ਹੁਣ।
ਹਾਂਜੀ, ਦੇਖੋ ਲਾਸਟ ਦੇ ਮੁੱਲ ਕਰਨ ਨੂੰ ਤੇ ਇਹਦਾ ਇਹੋ ਜਿਹੀ ਗਾਂ ਦਾ ਹੁਣ ਡੇਢ ਡੇਢ ਮੰਗੀ ਜਾਂਦੇ ਆ, ਤੇ ਜਿਹੜਾ ਆਪਾਂ ਦੇਣ ਲੈਣ ਵਾਲੀ ਗੱਲ ਉਦਾਂ ਤੇ ਲੱਖ ਦੀ ਵੇਚਣੀ ਆ, ਤੇ ਪੰਜ ਛੋੜ ਕਰਾਂ ਪਚਾਨਵੇਂ ਹਜ਼ਾਰ ਦੀ ਗਾਂ ਦਿਆਂਗੇ।
ਹਾਂਜੀ, ਜਾਓ, ਠੀਕ ਆ।
ਬਿਲਕੁਲ ਮਤਲਬ ਜਾਇਜ਼ ਜਿਹੜਾ ਮੁੱਲ ਆ।
ਜੈ ਜੀ, ਜੈ ਜੀ ਕੰਮ ਆ।
ਚਾਲੀ ਕਿਲੋ ਵਾਲੀ ਗਾਂ ਫਾਰਮ 'ਚ ਕੋਈ ਗਰੰਟੀ ਨਾ ਭਾਵੇਂ ਲੈ ਜੀ।
ਜਾਣ ਦੋ, ਜਾ, ਬਸ ਠੀਕ ਆ, ਜਾਣ ਦੋ, ਜਾਣ ਦੋ, ਜਾਣ ਦੋ।
ਹਾਂਜੀ, ਕੱਲ ਰਾਤ ਦੀ ਸੂਈ ਜੋ।
ਬਸ ਠੀਕ ਆ, ਨਹੀਂ ਜੈ ਜੀ ਆ।
ਹਾਂਜੀ, ਆਪਾਂ ਜਾਇਜ਼ ਜਿਹੜਾ ਮੁੱਲ ਜਿਹੜਾ ਡੰਗਰਾਂ ਦਾ ਤੁਹਾਨੂੰ ਸੰਦੀਪ ਸਿੰਘ ਪਤਾ।
ਚਲੋ ਜੈ ਜੀ। ਲਓ ਜੀ, ਦੇਖੋ ਜੀ, ਆ ਪਸ਼ੂ ਬਾਈਆਂ ਕੋਲ ਜੀ ਬਹੁਤ ਸੋਹਣਾ ਰੇਟ ਹੁੰਦਾ। ਚਲੋ ਗਾਈਆਂ ਦੀ ਤਬਾਹੀ ਹੈ, ਰੇਟ ਵੀ ਜਾਇਜ਼ ਹੀ ਆ, ਪਰ ਚੈੱਕ ਕਰਕੇ ਚੁਆਈ ਹਨਾ ਬਾਈ ਜੀ।
ਹਾਂਜੀ, ਆਪਣੀ ਚੋਕ ਜੀ ਤਸੱਲੀ ਕਰਕੇ ਖੜੋ ਡੰਗਰ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ ਹਾਂਜੀ
ਨੰਬਰ ਬਾਈ ਜੀ ਫਿਰ?
ਨੰਬਰ ਆਪਣਾ ਇਕਾਸੀ ਚਾਰ ਤਰੇਹਠ ਤੇ ਸੱਤੀ ਸੱਤ ਸੌ ਪੱਚੀ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਤੇ ਪਿੰਡ ਦੁਲਚੀਪੁਰ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਨਾਮ ਮੇਰਾ ਸੁਖਵਿੰਦਰ ਸਿੰਧੂ ਕਰਕੇ।
ਛਿੰਦੂ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।